Mansa ਸ਼ਹਿਰ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਦਿਨ ਦਿਹਾੜੇ ਮੈਡੀਕਲ ਸਟੋਰਾਂ ਤੇ firing ਹੋਈ। ਮੋਟਰਸਾਈਕਲ ਤੇ ਆਏ ਦੋ ਅਣਪਛਾਤਿਆਂ ਦੇ ਵੱਲੋਂ ਮੈਡੀਕਲ ਸਟੋਰ ਤੇ ਗੋਲੀਆਂ ਚਲਾਈਆਂ ਗਈਆਂ। ਗਨੀਮਤ ਰਹੀ ਕਿ ਇਸ ਦੌਰਾਨ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ। ਉਕਤ ਮੁਲਜ਼ਮਾਂ ਨੇ ਪਹਿਲਾਂ Mansa ਦੇ ਇੱਕ medical store ਤੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਹਥਿਆਰ ਵਿੱਚ ਖਰਾਬੀ ਹੋਣ ਕਾਰਨ ਉਹ ਕਾਮਯਾਬ ਨਾ ਹੋ ਪਾਏ ਅਤੇ ਫਿਰ ਉਹਨਾਂ ਦੂਸਰੀ ਦੁਕਾਨ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਇਹ ਦੋਵੇਂ ਵਾਰਦਾਤਾਂ ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਕੀ ਕੀ ਘਟਨਾ ਹੋਈ ਹੈ? ਸੀਸੀਟੀਵੀ ਤੇ ਕੈਮਰੇ ਦੇ ਵਿੱਚ ਵੀ ਦੇਖਿਆ।
ਵੀਰੇ, ਮੈਂ ਖਾਣਾ ਖਾਣ ਗਿਆ ਸੀ ਦੋ ਵਜੇ ਦੇ ਕਰੀਬ। ਉਦੋਂ ਮੈਨੂੰ ਕਿਸੇ ਨੇ ਦੱਸਿਆ ਵੀ ਮੰਨ ਕੇ ਜਦ ਕੋਈ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜੀ। ਮੈਂ ਉਦੋਂ ਉਹਨੂੰ ਮੰਨ ਕੇ ਚਲੋ ਵੀ ਹਾਂ, ਉਸ ਨੂੰ ਮੈਂ ਕੋਈ ਸੀਰੀਅਸ ਨਹੀਂ ਲੈਤਾ ਜੀ। ਬਾਅਦ ਜਦੋਂ ਮੈਂ ਕੈਮਰੇ ਚੈੱਕ ਕੀਤੇ, ਉਸ ਦੇ ਵਿੱਚ ਸ਼ੋਅ ਕੀਤਾ ਵੀ ਹਾਂ, ਉਹਦੇ ਵਿੱਚ ਵੀ ਹਾਂ, ਅਸਲ ਫਾਇਰ ਮਾਰੇ ਕੋਸ਼ਿਸ਼ ਕਰ ਰਹੇ ਸੀ। ਉਹਨੇ ਤਿੰਨ ਫਾਇਰ ਕੀਤੇ, ਤਿੰਨੇ ਫਾਇਰ ਉਹਨਾਂ ਕੋਲ ਨੀਚੇ ਫਾਇਰ ਚੱਲੇ ਨਹੀਂ ਹੁੰਦੇ ਜੀ। ਫਾਇਰ ਨਾ ਚੱਲਣ ਕਰਕੇ ਬਾਅਦ 'ਚ ਅਸੀਂ ਕੰਪਲੀਟ ਕੀਤੀ ਸੌ ਨੰਬਰ ਤੇ। ਕੰਪਲੀਟ ਕਰਕੇ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਸਰ ਜੀ।
ਕਿੰਨੇ ਬੰਦੇ ਦਿਖਾਈ ਦੇ ਰਹੇ ਸੀ ਕੈਮਰੇ ਦੇ ਵਿੱਚ?
ਉਹ ਜੇ ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਜੀ, ਸਾਰੇ ਮੂੰਹ ਬੰਨੇ ਹੋਏ ਸੀਗੇ ਜੀ। ਉਸ ਤੋਂ ਬਾਅਦ ਮੰਨ ਕੇ ਚਲੋ ਜੋ ਉਹ ਫਾਇਰ ਕਿਤੇ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਜੀ।
ਤੇ ਪੁਲਿਸ ਨੂੰ ਜਿਹੜੇ ਸੀਸੀਟੀਵੀ ਤੁਸੀਂ ਦਿਖਾਏ ਨੇ, ਪੁਲਿਸ ਪਹੁੰਚੀ ਹੋਈ?
ਸਰ, ਸੌ ਨੰਬਰ ਫੋਨ ਕੀਤਾ ਸੀਗਾ ਜੀ। ਉਸ ਤੋਂ ਬਾਅਦ ਉਹਨਾਂ ਸਭ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਸਭ ਹਾਜ਼ਰ ਹੋਏ ਨੇ।
ਕੀ ਕੁਝ ਸਾਹਮਣੇ ਆਇਆ ਹੁਣ ਤੱਕ?
ਸੋ ਦੇਖੋ, ਕਾਰਵਾਈ ਕਰ ਰਹੇ ਨੇ ਜੀ, ਜੋ ਉਹਨਾਂ ਕੋਲ ਦੇਖੋ ਕੀ ਕਿਹਾ ਹੈ, ਕਿਆ ਕਰਨਗੇ।
ਕੀ ਕਿਸੇ ਤੇ ਕੋਈ ਸ਼ੱਕ ਸੁਭਾਅ?
ਸ਼ੱਕ ਵਾਲਾ ਕੋਈ ਨਹੀਂ ਹੈਗਾ ਜੀ। ਜੋ ਕਾਰਵਾਈ ਕਰਨੀ, ਦੇਖੋ ਕੀ ਬਣਦਾ ਉਸ ਵਿੱਚ, ਉਹਨਾਂ ਪੁਲਿਸ ਤੇ ਡਿਪੈਂਡ ਹੈ ਜੀ।
ਕੀ ਲੱਗਦਾ ਕਿਸੇ ਨਾਲ ਕੋਈ ਨਿੱਜੀ ਜਾਂ ਕੋਈ ਅਹ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਸਰ, ਨੀਚੇ ਬੰਦਾ ਜੋ ਬੰਦਾ ਜੋ ਜੋ ਬੰਦਾ ਹੈ ਬਰਾਮਦ ਹੋ ਗਿਆ, ਫਿਰ ਪਤਾ ਪਤਾ ਲੱਗੂ ਬੰਦਾ ਕੌਣ ਹੈ ਜੀ, ਕੌਣ ਨਹੀਂ ਹੈਗਾ। ਹਰ ਫੇਸ ਕਵਰ ਆ ਸਾਰਿਆਂ ਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਦੇਖੋ ਜੀ, ਇਹ ਕੋ- ਚੋਣ ਜਾਬਤਾ ਲੱਗਿਆ ਹੋਇਆ ਜੀ। ਚੋਣ ਜਾਬਤੇ ਹੁੰਦੇ ਦੇਖੋ ਇਹ ਵਾਰਦਾਤਾਂ ਹੋ ਰਹੀਆਂ ਨੇ ਵੀ ਹਾਂ, ਕਿੱਥੋਂ ਅਸਲਾ ਆਇਆ, ਕਿੱਥੋਂ ਕੀ ਆਸ ਆ ਸਕਿਆ ਵੀ ਹਾਂ। ਇਹ ਸਾਰੀ ਪ੍ਰਸ਼ਾਸਨ ਦਾ ਦੇਖੋ ਕੀ ਕਰਨਗੇ, ਕਾਰਵਾਈ ਕਰ ਕਰ ਰਹੇ।
ਇਹਨਾਂ ਜਿਹੜੀ Mansa medical store ਹੈ, ਇੱਥੇ ਕੋਈ ਦੋ ਅਣਪਛਾਤੇ ਵਿਅਕਤੀ ਮੂੰਹ ਬੰਨੇ ਹੋਏ ਸੀ, ਮੋਟਰਸਾਈਕਲ ਤੇ ਆਏ ਤੇ ਤੁਰੇ ਜਾਂਦੇ ਮੋਟਰਸਾਈਕਲ ਤੇ ਇਹਨਾਂ ਦੀ ਦੁਕਾਨ ਦੇ ਸ਼ੀਸ਼ਿਆਂ ਤੇ ਫਾਇਰ ਮਾਰ।
ਕਿੰਨੇ ਕੁ ਵਜੇ ਦੀ ਘਟਨਾ ਤੇ ਕੀ ਕਾਰਨ ਹੈ?
ਇਹ ਕਰੀਬ ਪੰਦਰਾਂ ਵੀਹ ਮਿੰਟ ਪਹਿਲਾਂ ਦੀ ਘਟਨਾ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਫਿਲਹਾਲ ਇਹਨਾਂ ਦੇ ਦੁਕਾਨ ਦੇ ਸ਼ੀਸ਼ੇ ਵਗੈਰਾ ਟੁੱਟੇ ਆ।
ਸਰ, ਇਸ ਤੋਂ ਇਲਾਵਾ ਸ਼ਹਿਰ 'ਚ ਹੋਰ ਵੀ ਕੋਈ ਘਟਨਾ ਹੋਈ ਹੈ ਮੈਡੀਕਲ ਤੇ ਜੀ?
ਗਰਗ ਮੈਡੀਕਲ ਆ, ਉੱਥੇ ਕਹਿੰਦੇ ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਸੀ ਪਰ ਹੋਇਆ ਨਹੀਂ ਫਾਇਰ ਉੱਥੇ।
ਸਰ, ਦੋ ਦੱਸਿਆ ਜਾ ਰਿਹਾ ਮੋਟਰਸਾਈਕਲ ਤੇ, ਜਿਵੇਂ ਤੁਸੀਂ ਦੱਸਿਆ ਇਹਨਾਂ ਦੇ ਮੂੰਹ ਬੰਨੇ ਹੋਏ ਸੀ?
ਹਾਂ, ਮੂੰਹ ਬੰਨੇ ਹੋਏ ਸੀ ਦੋ ਵਿਅਕਤੀ।
ਕੋਈ ਜ਼ਖਮੀ ਹੋਇਆ ਜਾਂ ਕੀ?
ਨਹੀਂ ਹੋਇਆ ਜੀ, ਕੋਈ ਵਿਅਕਤੀ ਜ਼ਖਮੀ ਨਹੀਂ ਹੋਇਆ।
ਕੋਈ ਫੁਟੇਜ ਵਗੈਰਾ ਦੇਖੀ ਜਾ ਰਹੀ ਹੈ ਸਰ?
ਫੁਟੇਜ ਵਗੈਰਾ ਖੰਗਾਲਦੇ ਹਾਂ ਅਸੀਂ ਆਸੇ-ਪਾਸੇ ਵਾਲੇ ਕੈਮਰਿਆਂ ਦੀ ਵੀ ਕੀ ਹੈ, ਕਿਸੇ ਵਿਅਕਤੀ ਪਿੱਛੇ ਤੋਂ ਮੂੰਹ ਨਾ ਬੰਨੇ ਹੋਣ, ਇੱਥੇ ਹੋ ਕੇ ਬੰਨੇ ਹੋਣ ਜਾਂ ਕੋਈ ਵਹੀਕਲ ਦਾ ਨੰਬਰ ਵਗੈਰਾ ਆ ਸਕੇ।
ਕਿੰਨੇ ਬੰਦੇ ਨੇ ਸਰ ਇਹ?
ਤੇ ਦੋ ਆਦਮੀ ਸੀ।
ਸਰ, ਇਹ ਜਿਹੜਾ ਮੈਡੀਕਲ ਤੁਸੀਂ mansa ਸਟੋਰ ਤੇ ਮੈਡੀਕਲ ਤੇ ਖੜੇ ਹੋ, ਉੱਥੇ ਜਿਹੜਾ ਸ਼ੀਸ਼ੇ ਵਗੈਰਾ ਫੁੱਟੇ ਹੋਏ ਨੇ, ਕਿੰਨੇ ਕੁ ਬੰਦੇ ਸੀਗੇ ਅੰਦਰ ਤੇ ਕੀ
ਇਹ ਚਾਰ ਪੰਜ ਬੰਦੇ ਸੀ ਇਹਨਾਂ ਦੇ ਮਾਲਕ ਤੇ ਨੌਕਰ ਵਗੈਰਾ।
ਸਰ, ਕੀ ਕੁਝ ਸਾਹਮਣੇ ਆਇਆ ਜੀ ਹੁਣ ਤੱਕ?
ਹੁਣ ਤੱਕ ਬਸ ਸ਼ੀਸ਼ੇ ਟੁੱਟੇ ਆ ਇੱਥੇ, ਹੋਰ ਨਹੀਂ ਕੋਈ ਗੱਲ। ਬਾਕੀ ਅਸੀਂ ਕਰ ਰਹੇ ਹਾਂ ਤਫਤੀਸ਼ ਪੜਤਾਲ।